saudi arab ਦੇ ਵਿੱਚ ਫਸੇ ਵੀਹ ਨੌਜਵਾਨਾਂ ਨੂੰ ਭਾਰਤ ਲਿਆਉਣ ਤੋਂ ਬਾਅਦ aam aadmi party ਦੇ ਸਾਂਸਦ ਭਗਵੰਤ ਮਾਨ ਨੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਤੋਂ ਇਹਨਾਂ ਨੌਜਵਾਨਾਂ ਲਈ ਨੌਕਰੀ ਦੀ ਮੰਗ ਕੀਤੀ ਹੈ। ਭਗਵੰਤ ਮਾਨ ਦੀ ਇਹ ਮੰਗ ਆਪਣੇ ਹੀ ਅੰਦਾਜ਼ ਦੇ ਵਿੱਚ ਸੀ।
ਤੋਂ ਤੇ ਮੈਂ ਉਹ ਕਹੂੰਗਾ ਕੈਪਟਨ ਸਾਹਿਬ ਨੂੰ ਕਿ ਜਿਹੜੀ ਘਰ ਘਰ ਨੌਕਰੀਆਂ ਦੇਣ ਦਾ ਪ੍ਰੋਗਰਾਮ ਤੁਸੀਂ ਸ਼ੁਰੂ ਕੀਤਾ ਹੈ, ਜਿਹੜਾ ਬੇਅੰਤ ਸਿੰਘ ਦੇ ਘਰ ਤੋਂ ਸ਼ੁਰੂ ਕਰ ਲਿਆ, ਕਿਉਂਕਿ ਉਹ ਬੇਰੁਜ਼ਗਾਰ ਪਰਿਵਾਰ ਹੈ, ਸਿਰਫ ਇੱਕ ਮੁੱਖ ਮੰਤਰੀ ਉਹਨਾਂ ਦੇ ਘਰ 'ਚ ਤੇ ਇੱਕ ਦੋ ਵਾਰ ਦਾ ਐਮਪੀ ਹੈ, ਇੱਕ ਇੱਕ ਦੋ ਐਮਐਲਏ ਹੈ ਦੋ ਵਾਰ ਦਾ, ਇੱਕ ਭੈਣ ਗੁਰਕਮਲ ਭੂਆ ਜਿਹੜੀ ਹੈ ਉਹਦੀ, ਉਹ ਇੱਥੋਂ ਮੰਤਰੀ ਰਹੀ ਹੈ, ਬਾਕੀ ਤੇਜ ਪ੍ਰਕਾਸ਼ ਜੀ ਮੰਤਰੀ ਰਹੇ ਨੇ। ਸੋ ਉਸ ਪਰਿਵਾਰ ਨੂੰ ਤਰਸ ਦੇ ਆਧਾਰ ਤੇ ਨੌਕਰੀ ਬਣਦੀ ਹੈ ਮੇਰੇ ਖਿਆਲ 'ਚ। ਤੇ ਮੈਨੂੰ ਉਮੀਦ ਹੈ ਕਿ ਬਾਕੀ ਜਿਹੜੇ ਚੁਰੰਜਾ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬੇਰੁਜ਼ਗਾਰ ਨੇ, ਇਹਨਾਂ ਦੇ ਘਰਾਂ ਦੀ ਵਾਰੀ ਵੀ ਕਦੋਂ ਕੁ ਆਊਗੀ, ਮੈਂ ਕੈਪਟਨ ਸਾਹਿਬ ਨੂੰ ਜ਼ਰੂਰ ਪੁੱਛੂੰਗਾ।
ਜ਼ਿਕਰਯੋਗ ਹੈ ਕਿ ਪੰਜਾਬ ਕੈਬਨਿਟ ਵੱਲੋਂ ਬੀਤੇ ਦਿਨੀ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਗੁਰਇਕਬਾਲ ਸਿੰਘ ਨੂੰ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਸੀਪੀ ਦੀ ਨੌਕਰੀ ਦਿੱਤੀ ਗਈ ਸੀ। jalandhar ਤੋਂ ਰਮਨਦੀਪ ਸਿੰਘ ਸੋਢੀ, Jagbani ਟੀਵੀ।